ਜੀ, ਹਰਪਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਮਿੰਟੂ ਜੀ, punjab ਦੀ ਇੰਡਸਟਰੀ ਐਂਡ ਨੌਜਵਾਨਾਂ ਦੇ skill ਡਿਵੈਲਪਮੈਂਟ ਬਾਰੇ ਵੀ ਕੋਈ ਗੱਲ ਕਰੋ। ਸਾਡੇ ਨੌਜਵਾਨ ਕਹਿੰਦੇ ਹੱਥ ਨਾਲ ਕੰਮ ਕਰਨਾ ਬਿਲਕੁਲ ਅੱਜ ਕੱਲ੍ਹ ਪਸੰਦ ਨਹੀਂ ਕਰਦੇ।
ਜੀ, ਇਹ ਦੇਖੋ, ਇਹਦੇ ਵਿੱਚ ਹੁਣ ਅਸੀਂ ਤੇ ਇਕੱਲੀ ਗੱਲ ਕਰ ਸਕਦੇ ਹਾਂ, ਤੇ ਮੈਂ ਤੇ ਹਮੇਸ਼ਾ ਬਈ ਗੱਲ ਕਰਦਾ ਕਿ ਦੋਵੇਂ ਚੀਜ਼ਾਂ ਮਹੱਤਵਪੂਰਨ ਨੇ।
ਤੇ ਖਾਲਸ ਜੀ। ਬਿਲਕੁਲ।
ਅੱਜ ਦੇ ਦੌਰ 'ਚ ਵਿਲ ਵੀ ਤੁਹਾਡੀ ਮਜ਼ਬੂਤ ਹੋਣੀ ਚਾਹੀਦੀ ਹੈ ਤੇ skill ਵੀ ਮਜ਼ਬੂਤ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਦੋਵੇਂ ਚੀਜ਼ਾਂ, ਹੌਸਲਾ ਵੀ ਤੁਹਾਡਾ ਤਕੜਾ ਹੋਵੇ, ਦ੍ਰਿੜਤਾ ਵੀ ਤੁਹਾਡੀ ਤਗੜੀ ਹੋਵੇ ਤੇ ਗੁਣ ਵੀ ਤੁਹਾਡੇ ਕੋਲ ਹੋਵੇ, ਤਾਂ ਹੀ ਪੂਰੀਆਂ ਪੈਂਦੀਆਂ ਨੇ।
ਜੀ। ਜੀ।
ਤੁਸੀਂ ਮੈਨੂੰ ਇੱਕ ਗੱਲ ਦੱਸਿਓ ਕਿ ਅੱਜ ਦੇ ਦੌਰ 'ਚ ਕਿਸੇ ਵੀ ਤੁਸੀਂ ਘਰ ਦੀ ਟੂਟੀ ਖਰਾਬ ਹੁੰਦੀ ਹੈ, ਸੱਚ ਜਾਣਿਓ, ਮੈਂ ਜਿਹਦੇ ਤੋਂ ਆਪਦੇ ਘਰ ਦਾ ਕੰਮ ਕਰਵਾਇਆ ਸੀਗਾ,
ਜੀ। ਜੀ।
ਉਹਨੂੰ ਜੇ ਮੈਂ ਸੱਦਦਾ ਸੀ ਦੁਬਾਰਾ, ਹੁਣ ਆਮ ਜਿਹੀ ਗੱਲ ਹੈ ਕਿ ਜਿਸ ਕਿਸੇ ਮਿਸਤਰੀ ਨੇ ਠੇਕਾ ਲੈ ਕੇ ਕੰਮ ਕੀਤਾ ਆ ਤੇ ਆਪਾਂ ਉਹਨੂੰ ਕਹਿੰਦੇ ਆ,
ਜੀ।
ਉਹ ਮਿਸਤਰੀ ਮੈਨੂੰ ਇੱਕ ਮਹੀਨੇ ਦੀ ਤਰੀਕ ਦਿੰਦਾ ਰਿਹਾ, ਇੱਕ ਇੱਕ ਮਹੀਨੇ ਤੱਕ, ਅੱਜ ਆ ਜਾਣਾ ਜੀ, ਕੱਲ੍ਹ ਆ ਜਾਣਾ, ਅਗਲੇ ਹਫ਼ਤੇ।
ਕੰਮ ਤਾਂ ਬੜਾ, ਬਿਲਕੁਲ।
ਇੰਨਾ ਕੰਮ, ਮੇਰਾ ਇੱਥੇ ਕੰਮ ਚੱਲਦਾ ਜੀ, ਮੇਰਾ ਇੱਥੇ ਕੰਮ ਚੱਲਦਾ, ਇੱਕ ਇੱਕ ਮਹੀਨੇ ਤੱਕ ਵੀ ਗਿਆ ਕੰਮ।
ਜੀ। ਹੂੰ।
ਅਖੀਰ ਫਿਰ ਮੈਂ ਆਪਦਾ ਮਤਲਬ ਕਿ ਇੱਥੋਂ ਟੋਲਿਆ ਵੀ ਛੱਡੋ ਖਹਿੜਾ।
ਜੀ।
ਗੱਲ ਇਹ ਆ ਕਿ ਬਿਜਲੀ ਵਾਲੇ ਨੂੰ ਕਰ ਲਓ ਕਾਲ ਇਹਨਾਂ ਦਿਨਾਂ 'ਚ, ਤੁਸੀਂ ਹੋਰ ਛੱਡੋ, ਏਸੀ ਸਰਵਿਸ ਕਰਨ ਵਾਲੇ ਨੂੰ ਬੁਲਾਓ ਕਿ ਹੁਣੇ ਆ ਜਾ ਯਾਰ।
ਜੀ। ਬਿਲਕੁਲ ਬਿਲਕੁਲ।
ਅਗਲਾ ਕਹੂਗਾ ਕਿ ਭਾਈ ਸਾਹਿਬ 4 ਘੰਟੇ ਸਬਰ ਕਰ, ਸਬਰ ਕਰ, ਰੁਕੋ, ਸਬਰ ਕਰੋ, ਜਿਵੇਂ ਉਹ ਆਉਂਦਾ ਹੁੰਦਾ ਨਾ, ਇਹ ਰੁਕ ਜਾਓ ਭਰਾਵੋ।
ਜੀ। ਸਬਰ ਕਰੋ, ਸਹੀ ਗੱਲ ਹੈ। ਜੀ।
ਆ ਇੰਸਟਾਲ ਕਰਨ ਵਾਲੇ ਨਵਾਂ ਏਸੀ ਲੈ ਲਓ, ਉਹ ਤੁਹਾਨੂੰ ਡੇਟ ਦੇਣਗੇ ਅੱਜ ਦੇ ਦਿਨਾਂ 'ਚ।
ਬਿਲਕੁਲ।
ਹੁਣ ਤਾਂ ਭਾਵੇਂ ਥੋੜਾ ਕਹਿ ਲਓ ਕਿ ਸੀਜ਼ਨ ਦੇ ਵਿੱਚ ਹੱਥ ਹੌਲਾ ਹੋ ਗਿਆ ਹੋਵੇ, ਨਹੀਂ ਤਾਂ ਅੱਗੇ 2-2 ਦਿਨ ਦੀ ਇੰਸਟਾਲੇਸ਼ਨ ਦੀ ਤਰੀਕ ਦਿੱਤੀ ਜਾਂਦੀ ਸੀਗੀ, ਯਾਨੀ ਬੰਦੇ ਥੋੜੇ, ਏਸੀ ਜ਼ਿਆਦਾ ਵਿਕ ਰਹੇ ਨੇ।
ਬਿਲਕੁਲ। ਜੀ। ਜੀ। ਬਿਲਕੁਲ, ਕੰਮ ਕਰਨ ਵਾਲੇ ਥੋੜ੍ਹੇ ਨੇ।
ਤਾਂ ਕਹਿਣ ਦਾ ਮਤਲਬ ਹੈ ਕਿ ਜਿਸ ਬੰਦੇ ਕੋਲ skill ਹੈ ਉਹਦੇ ਕੋਲ ਕੰਮ ਹੀ ਕੰਮ ਹੈ ਯਾਰ।
ਕੰਮ ਹੀ ਕੰਮ ਹੈ, ਬਿਲਕੁਲ।
ਤੇ ਜੇ ਮੇਰੇ ਵਰਗਾ ਹਾਈ ਨਿਕੰਮਾ ਕੰਮ ਚੋਰ ਆ, ਉਹ ਭਾਵੇਂ ਸਕਿਲਡ ਵੀ ਹੋ ਗਿਆ, ਉੱਥੇ ਬੈਠਾ ਖਾਲੀ ਮੱਖੀ ਮਾਰੀ ਮਾਰੀ ਜਾਂਦਾ।
ਉਹ ਆਏ ਹੁੰਦੇ ਜਿਹਦੇ ਕੋਲੇ, ਜਿਹਨੂੰ ਆ ਗਿਆ ਤਰੀਕਾ, ਉਹਦਾ ਇੱਥੇ ਹੀ ਅਮਰੀਕਾ। ਤੇ ਉਹੀ ਗੱਲ।
ਉਹੀ ਚੀਜ਼ ਆ ਕਿ ਬਿਲਕੁਲ ਇਹ ਚੀਜ਼ ਜਿਹੜੀ ਹੈ, skill ਡਿਵੈਲਪਮੈਂਟ ਜਿਹੜੀ ਹੈ, ਉਹ ਸਾਰਾ ਕੁਝ ਸਰਕਾਰ ਨੂੰ ਚਾਹੀਦਾ ਬਾਈ, ਅਸੀਂ ਤੇ ਗੱਲਾਂ ਹੀ ਕਰ ਸਕਦੇ ਹਾਂ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਤਾਂ ਤੁਹਾਡੇ ਕੋਲ skill ਹੋਏਗੀ, ਕੋਈ ਵੀ ਮੁਲਕ ਹੋਵੇ, ਬਾਹਰ ਵੀ ਚਲੇ ਜਾਓ, ਬਾਹਰ ਕਿਹੜਾ ਇਹ ਤੁਹਾਨੂੰ ਬੰਦੇ ਲੱਭਦੇ ਨੇ ਇਸ ਤਰ੍ਹਾਂ ਦੇ?
ਜੀ। ਬਿਲਕੁਲ ਬਿਲਕੁਲ।
ਤੁਸੀਂ ਉਹ ਬਾਹਰਲਿਆਂ ਨੂੰ ਵੀ ਇੱਥੇ ਆਪਣੇ ਨਾਲ ਅੱਧੇ ਪਚੱਧੇ ਬਾਹਰਲੇ ਜੁੜੇ ਹੁੰਦੇ, ਇਹਨਾਂ ਨੂੰ ਪੁੱਛ ਲਓ ਕਿ ਉੱਥੇ ਕਾਰਪੈਂਟਰ ਦੀ, ਉੱਥੇ ਇਸ ਤਰ੍ਹਾਂ ਜਿਹੜੇ ਆ ਕਰਦੇ ਨੇ ਕੰਮ ਟੂਟੀਆਂ ਵਾਲਾ ਹੈ, ਪਲੰਬਰ,
ਜੀ। ਜੀ। ਉਹ ਤੇ ਕੰਮ ਹੀ ਇਹੋ ਨੇ ਜ਼ਿਆਦਾਤਰ।
ਜੋ ਮਤਲਬ ਕਿ ਸੈਲੂਨ ਦਾ ਕੰਮ ਕਰਦੇ ਨੇ, ਕਾਸਮੈਟਿਕ ਦਾ ਕਰਦੇ, ਮਤਲਬ ਕਿ ਪੁੱਛ ਕੇ ਤਾਂ ਦੇਖੋ, ਆ ਬਿਊਟੀਸ਼ੀਅਨ ਦਾ ਜਿਹੜਾ ਕਰਦੇ ਨੇ, ਇਹ ਪੁੱਛ ਕੇ ਦੇਖੋ ਕਿ ਉਹਨਾਂ ਕੋਲ ਕਿੰਨਾ ਭਾਈ ਜ਼ਬਰਦਸਤ ਹੈ ਕੰਮ।
ਜੀ। ਜੀ ਜੀ ਜੀ। ਬਿਲਕੁਲ ਬਿਲਕੁਲ।
ਤੇ ਇਹ ਚੀਜ਼ ਹੈ ਕਿ skill ਹੋਏਗੀ ਤੇ ਜਿੱਥੇ ਮਰਜ਼ੀ ਚਲੇ ਜਾਓ, ਜ਼ਰੂਰੀ ਨਹੀਂ ਹੈਗਾ ਜਿੱਥੇ ਮਰਜ਼ੀ ਜਾ ਕੇ ਸੂਤ ਲੱਗਦਾ ਆਪਦਾ ਲਾਓ, ਤਾਂ ਉਹ ਤੁਹਾਡੇ ਕੋਲ ਗੁਣ ਹੋਏਗਾ ਤੇ ਬਹੁਤ ਵਧੀਆ ਗੱਲ ਹੈ।
ਜੀ। ਬਿਲਕੁਲ। ਜੀ, ਸਰਕਾਰਾਂ ਭਾਵੇਂ ਆਪ ਬਹੁਤਾ ਕੁਛ ਨਾ ਵੀ ਕਰਨ, ਪਰ ਉਹ ਕਹਿੰਦੀਆਂ ਜ਼ਰੂਰ ਨੇ ਕਿ ਭਾਈ vocational education ਵਾਲੇ ਪਾਸੇ ਨੂੰ ਜਾਓ, ਹੱਥਾਂ ਦੇ skill ਵਾਲੇ ਪਾਸੇ ਨੂੰ ਜਾਓ।
ਜੀ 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 ਬਿਲਕੁਲ ਬਿਲਕੁਲ।
ਜੀ, ਖਾਲਸਾ ਜੀ, ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਬਾਰੇ ਆਪਾਂ ਗੱਲ ਕਰ ਚੁੱਕੇ ਹਾਂ ਜੀ, ਤੁਸੀਂ ਸ਼ਾਇਦ ਲੇਟ ਜੁੜੇ ਹੋਵੋਗੇ।
ਕੋਈ ਗੱਲ ਨਹੀਂ ਖਾਲਸਾ ਜੀ, ਤੁਸੀਂ ਬਾਅਦ ਦੇ ਵਿੱਚ ਉਹਨੂੰ ਸੁਣ ਲੈਣਾ।
ਜੀ, ਸੁਣ ਸਕਦੇ ਹੋ ਬਿਲਕੁਲ।
ਹਾਂਜੀ ਹਾਂਜੀ
ਰਾਜੀਵ ਕੁਮਾਰ ਜੀ ਕਹਿ ਰਹੇ ਨੇ ਕਿ 108 ਐਂਬੂਲੈਂਸ ਜਿਹੜੀਆਂ ਇਹਨਾਂ ਨੇ ਕਿਸੇ ਕੰਪਨੀ ਕੋਲੋਂ ਲਈਆਂ ਨੇ ਤੇ ਉਹਨਾਂ ਨੂੰ ਲਗਭਗ 1 ਕਰੋੜ 35 ਲੱਖ ਰੁਪਏ ਇਹਨਾਂ ਨੇ ਦੇਣਾ, ਪਰ ਕਹਿੰਦੇ ਕ੍ਰੈਡਿਟ ਲੈਣ ਵਾਸਤੇ ਮਾਨ ਸਾਹਿਬ ਨੇ ਅੱਗੇ ਆ ਜਾਣਾ।
ਜੀ। ਚਲੋ ਹੁਣ ਇਹ ਕੀ ਕੀਤਾ ਜਾ ਸਕਦਾ ਹੈ, ਜ਼ਿੰਮੇਵਾਰੀ ਲੈਣ ਲਈ ਅੱਗੇ ਨਹੀਂ ਆਉਂਦੇ। ਆਹੀ ਤੇ ਅੱਗੇ ਰੋ ਰਹੇ ਸੀ ਨਾ ਆਪਾਂ।
ਜੀ
ਉਹ ਗੁਰਦਾਸ ਮਾਨ ਇੱਕ ਗੀਤ 'ਚ ਕਹਿੰਦਾ, ਕਿਸ ਬਾਤ ਕਾ ਰੋਣਾ ਹੈ, ਕਿਸ ਬਾਤ ਪੇ ਰੋਤੇ ਹੋ।
ਜੀ
ਤੋ ਇਹ ਗੱਲ ਇਹ ਆ ਕਿ ਇਸੇ ਗੱਲ ਤੇ ਤਾਂ ਰੋਈ ਜਾਂਦੇ ਆ ਕਿ ਕ੍ਰੈਡਿਟ ਲੈਣ ਲਈ ਤੇ ਇਹ ਸਿਰੇ 'ਚ ਸਿਰ ਵੱਢ ਕੇ ਦੂਜੇ ਦਾ ਆਪਦਾ ਸਿਰ ਫਸਾਉਣ ਨੂੰ ਜਾਂਦੇ ਨੇ, ਤੇ ਜਦ ਜ਼ਿੰਮੇਵਾਰੀ ਸਿਰ ਤੇ ਲੈਣ ਦੀ ਵਾਰੀ ਆਉਂਦੀ ਆ ਤਦ ਇਹ ਆਪਣਾ ਮੂੰਹ ਜਿਹੜਾ ਉਹ ਲੁਕਾਉਂਦੇ ਫਿਰਦੇ ਨੇ।
ਬਿਲਕੁਲ ਜੀ
ਆਹ ਹਾਲਤ ਬਣੀ ਪਈ ਆ
ਜੀ ਜੀ ਜੀ। ਬਲਵਿੰਦਰ ਸਿੰਘ ਜੀ ਇੱਕ ਬੜੀ ਸੋਹਣੀ ਜਾਣਕਾਰੀ ਵੀ ਦੇ ਰਹੇ ਨੇ। ਉਹ ਕਹਿੰਦੇ ਕਿ ਮੇਰਾ ਇੱਕ ਦੋਸਤ ਹੈ, ਸਟੈਬਲਾਈਜ਼ਰ ਦਾ ਕੰਮ ਕਰਦਾ ਹੈ ਤੇ ਸੀਜ਼ਨ ਦੇ ਵਿੱਚ 3 ਮਹੀਨੇ 6 ਲੱਖ ਰੁਪਏ ਕਮਾਉਂਦਾ ਹੈ।
ਜੀ।
ਮਤਲਬ ਇਹ ਹੈ ਕਿ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੰਮ ਨਹੀਂ ਹੈਗਾ ਜੀ, ਕਰਨ ਵਾਲੇ ਬੰਦਿਆਂ ਕੋਲੇ ਬਹੁਤ ਕੰਮ ਹੈ।
ਕੰਮ ਹੈਗਾ ਜੀ, ਕਿਉਂ ਨਹੀਂ ਹੈਗਾ? ਜੇ ਇੰਡੀਆ ਦੀ ਮਾਰਕੀਟ 'ਚ ਕੰਮ ਨਹੀਂ ਨਾ ਹੈਗਾ ਤੁਹਾਡੇ ਕੋਲ, ਤੇ ਫੇਰ ਕਿੱਥੋਂ ਤੁਹਾਨੂੰ ਕੰਮ ਲੱਭੇਗਾ?
ਜੀ ਜੀ
ਜਿੱਥੇ 140 ਕਰੋੜ ਦਾ ਅੰਕੜਾ ਦੱਸਿਆ ਜਾਂਦਾ, 15-20 ਕਰੋੜ ਤੇ ਊਂ ਹੀ ਰਹੀ ਜਾਂਦੇ ਨੇ ਇੱਧਰ ਉੱਧਰ ਹੀ, ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ ਜੀ
ਸੋ 150-60 ਕਰੋੜ ਤੁਹਾਡੇ ਕੋਲ ਬੰਦਾ, ਤੇ ਜੇ ਆਪਾਂ ਇੱਥੇ ਵੀ ਕੰਮ ਨਹੀਂ ਕਹਿੰਦੇ ਨਾ ਕੰਮ ਨਹੀਂ ਹੈਗਾ, ਤੇ ਬਸ ਠੀਕ ਹੈ, ਫਿਰ ਹਿਸਾਬ ਕਿਤਾਬ ਸਾਡਾ ਹੀ ਜਿਹੜਾ ਹੈ ਨਾ ਉਹ ਕਲੋਟਾ ਹੋਇਆ ਪਿਆ।
ਜੀ ਬਿਲਕੁਲ। ਬਸ ਉਹ ਵਿਲ ਵਾਲੀ ਗੱਲ ਹੈ ਕਿ ਵਿਲ ਨਹੀਂ ਹੈਗੀ ਭਾਈ ਤੇ skill ਤਾਂ ਫਿਰ ਬਾਅਦ 'ਚ ਹੀ ਆਉਣੇ।
ਇਹ ਬਹਾਨੇ ਹੁੰਦੇ ਨੇ ਹਜ਼ੂਰ, ਬਹਾਨੇ ਹੁੰਦੇ ਆ।
ਜੀ
ਕੰਮ ਕਰਨਾ ਹੋਵੇ ਬਹੁਤ ਸਾਰੇ ਕੰਮ ਕੀਤੇ ਜਾ ਸਕਦੇ ਆ, ਪਰ ਇਹਦੇ 'ਚ ਕੀ ਆ ਕਿ ਸਰਕਾਰ ਨੂੰ ਚਾਹੀਦਾ ਕਿ ਨੌਜਵਾਨਾਂ ਨੂੰ, ਸਾਡੀ ਪੀੜ੍ਹੀ ਨੂੰ ਉਹ ਇੱਧਰਲੇ ਪਾਸੇ ਤੋਰੇ।
ਜੀ ਜੀ
ਸਾਡੀਆਂ ITIs ਤਾਂ ਮੈਂ ਫਿਰ ਬੋਲੂੰਗਾ ਤੇ ਕਈਆਂ ਨੂੰ ਢਿੱਡ 'ਚ ਵੱਟ ਉੱਠਦਾ। ITIs ਦਾ ਹਾਲ ਵੇਖ ਲਓ ਤੁਸੀਂ, ਆ ਤੁਹਾਡੇ ਆਸੇ-ਪਾਸੇ ITIs ਹੋਣਗੀਆਂ ਨਾ, ਜਾਓ ਉਹਨਾਂ ਦੇ ਵਿੱਚ ਜਾਓ ਕਿਸੇ ਦਿਨ।
ਜੀ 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 ਹੂੰ
ਉਹ ਖਰੜ ITI ਬਣਾਈ ਸੀ ਇਹਨਾਂ ਨੇ, ਉਹਦੇ ਵਿੱਚ ਤੇ ਜੰਡ ਕਰੀਰ ਉੱਗੇ ਪਏ ਨੇ।
ਬਿਲਕੁਲ।
ਭਵਿੱਖ ਕੀ ਉੱਥੇ ਉੱਗਣਾ ਸੀਗਾ, ਉੱਥੇ ਤੇ ਜੰਡ ਕਰੀਰ ਉੱਗੇ ਪਏ ਨੇ।
ਜੰਡ ਕਰੀਰ ਉੱਗੇ ਪਏ ਨੇ, ਬਿਲਕੁਲ ਜੀ,
ਉੱਥੇ ਜਾਂ ਤੇ ਮਿਰਜ਼ਾ ਕਿਤੇ ਭੁੱਲਿਆ ਵਿਸਰਿਆ ਪਹੁੰਚ ਜਾਏਗਾ ਤੇ ਜਾਂ ਕੋਈ ਉੱਥੇ ਟੀਕਾ ਲਾਉਣ ਵਾਲਾ ਪਹੁੰਚ ਜਾਏਗਾ।
ਬਿਲਕੁਲ ਬਿਲਕੁਲ ਸਹੀ ਗੱਲ ਤੁਹਾਡੀ, ਬਿਲਕੁਲ ਦਰੁਸਤ ਕਿਹਾ ਜੀ।
ITIs ਦਾ ਆਹ ਹਾਲ ਹੋਇਆ ਪਿਆ ਸਾਡੀਆਂ। ਸੋ ITIs ਜਿਹੜੀਆਂ ਸੀਗੀਆਂ ਉਹ ਬਹਾਲ ਕਰਨ ਦੀ ਜ਼ਰੂਰਤ ਆ। ਇੱਧਰ skill ਸੈਂਟਰ ਜਿਹੜੇ ਹੋਰ ਖੋਲ੍ਹਣ ਦੀ ਜ਼ਰੂਰਤ ਆ। ਉਹ ਕੌਸ਼ਲ ਪ੍ਰੋਗਰਾਮ ਅੱਗੇ ਚੱਲਦਾ ਹੁੰਦਾ ਸੀ, ਹੁਣ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ। ਅੱਛਾ, ਸਾਡੇ ਇੱਥੇ ਪੰਜਾਬ ਦੇ ਵਿੱਚ ਸੈਂਟਰ ਸਰਕਾਰ ਦਾ ਇੱਕ ਪ੍ਰੋਗਰਾਮ ਚੱਲਦਾ ਹੈ ਜਿਹਦੇ ਤਹਿਤ ਉਹ ਤੁਹਾਡੇ ਕੋਲ ਕੋਈ ਇਨੋਵੇਟਿਵ ਆਈਡੀਆ ਤੁਸੀਂ ਲੈ ਕੇ ਜਾਂਦੇ ਹੋ ਤਾਂ ਹੈਲਪ ਕਰਦੇ ਆ।
ਜੀ, ਹੂੰ
ਉਸ ਤੋਂ ਬਾਅਦ ਫੇਰ ਤੁਸੀਂ ਜਾਂਦੇ ਹੋ, ਤੁਹਾਡਾ ਕੰਮ ਰਿੜ ਪੈਂਦਾ, ਉਹ ਫੇਰ ਤੁਹਾਨੂੰ ਦਿੰਦੇ ਆ 10-15 ਲੱਖ ਰੁਪਈਆ।
ਜੀ
ਤੇ ਉਹ ਦੱਸਦੇ ਕਿ ਪੰਜਾਬ ਦੇ ਵਿੱਚ ਕੋਈ ਲੈਣ ਵਾਲਾ ਹੀ ਨਹੀਂ ਹੈਗਾ, ਜਾਂਦਾ ਹੀ ਨਹੀਂ ਕੋਈ।
ਹੂੰ ਜੀ
ਮਤਲਬ ਕਿ ਸਾਨੂੰ ਤਾਂ ਇਹ ਆ ਕਿ ਵੇਚ ਵੱਟ ਕੇ ਕਿਸੇ ਤਰੀਕੇ ਨਾਲ ਯਾਰ ਕੋਈ ਜਹਾਜ਼ ਨੂੰ ਚੜ੍ਹਾ ਦੇਵੇ ਤੇ ਉਹ ਠੀਕ ਆ, ਆਪਦਾ ਬਿਜ਼ਨਸ ਕਰਨ ਬਾਰੇ ਸੋਚਦੇ ਹੀ ਨਹੀਂ ਹੈ ਜੀ।
ਜੀ ਜੀ ਬਿਲਕੁਲ ਬਿਲਕੁਲ। ਹਰਪ੍ਰੀਤ ਜੀ ਕਹਿ ਰਹੇ ਨੇ ਕਿ ਮੈਂ ਫੂਡ ਟਰੱਕ ਦਾ ਕੰਮ ਕਰਦਾ। ਬਲਜੀਤ ਗਿੱਲ ਜੀ ਵੀ ਕਹਿ ਰਹੇ ਨੇ ਕਿ ਏਸੀ ਮਕੈਨਿਕਾਂ ਦਾ ਕੰਮ ਐਤਕੀ ਬਹੁਤ ਅੱਛਾ। ਹਾਂਜੀ ਬਿਲਕੁਲ
ਇੱਕ ਨਾ ਤਸਵੀਰ ਸਿੰਘ ਨਿੱਜਰ ਬੋਲ ਰਹੇ ਨੇ, ਬਹੁਤ ਅੱਛਾ ਇਹਨਾਂ ਦਾ ਵੀ ਕਮੈਂਟ ਹੈ।
ਜੀ।
ਉਧਰ ਆਪਾਂ ਜਾਂਦੇ ਹਾਂ, ਫਿਰ ਉਸ ਖਬਰ ਵੱਲ ਵੀ ਸਵਿਚ ਕਰਦੇ ਹਾਂ। ਇਹ ਕਹਿੰਦੇ ਜੀ ਮੈਂ ਲੁਧਿਆਣਾ 'ਚ ITI 'ਚ ਜੌਬ ਕਰਦਾ, ਸਾਡੇ ਇੱਥੇ ਹੁਣ ਕਹਿੰਦੇ ਕਿ ਐਡਮਿਸ਼ਨਾਂ ਚੱਲਣ ਡਈਆਂ ਨੇ ਤੇ ਪੰਜਾਬੀ ਬੱਚੇ ਆਉਂਦੇ ਹੀ ਨਹੀਂ ਹੈ, ਬਹੁਤ ਘੱਟ ਆਉਂਦੇ ਨੇ।
ਚੱਲਦੀਆਂ, ਹਾਂਜੀ। ਬਿਲਕੁਲ। ਹੂੰ।
ਤਾਂ ਤੁਸੀਂ ਦੇਖ ਲਓ ਕਿ ITI 'ਚ ਜੋ ਸਰਵਿਸ ਦੇ ਰਹੇ ਨੇ ਨਿੱਝਰ ਸਾਹਿਬ, ਸਰਦਾਰ ਸਾਹਿਬ ਦੱਸ ਰਹੇ ਆ ਕਿ ਬੱਚੇ ਆਉਂਦੇ ਹੀ ਨਹੀਂ।
ਜੀ।
ਦੱਸੋ,
ਬਿਲਕੁਲ ਉਹੀ ਹੈ ਜੀ, ਉਹਨਾਂ ਨੂੰ ਪਹਿਲੀ ਗੱਲ ਤਾਂ ਦੱਸਿਆ ਹੀ ਨਹੀਂ ਜਾ ਰਿਹਾ, vocational education ਬਾਰੇ ਨਹੀਂ ਦੱਸਿਆ ਜਾ ਰਿਹਾ, skill ਬਾਰੇ ਨਹੀਂ ਦੱਸਿਆ ਜਾ ਰਿਹਾ, ਇਸੇ ਕਰਕੇ ਇੰਟਰਸਟ ਨਹੀਂ ਬਣਦਾ।
ਬਿਲਕੁਲ ਅਹਿਮੀਅਤ ਹੀ ਨਹੀਂ ਹੈ, ਅਹਿਮੀਅਤ ਹੀ ਨਹੀਂ ਹੈ।
ਜੀ।
ਸਰਕਾਰ ਨੂੰ ਵੀ ਇਹਨਾਂ ਚੀਜ਼ਾਂ ਦੀ ਅਹਿਮੀਅਤ ਨਹੀਂ, ਉਹਨਾਂ ਨੂੰ ਤਾਂ ਵਧੀਆ ਕਿ ਇਹ ਵੇਚ ਵੱਟ ਕੇ ਬਾਹਰ ਤੁਰੇ ਜਾਂਦੇ ਆ, ਸਾਡੀ ਸਿਆਸਤ ਚਲਾਉਣ ਜੋਗੇ ਸਾਨੂੰ ਇੱਥੇ ਮਿਲੀ ਜਾਂਦੇ ਆ।
ਬਿਲਕੁਲ ਬਿਲਕੁਲ। ਆਪਾਂ ਵੀ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ ਤੇ ਗੱਲਾਂ ਬਾਤਾਂ ਨਾਲ ਨਾਲ ਕਰਦੇ ਰਵਾਂਗੇ। ਮਿੰਟੂ ਜੀ, ਆਪਾਂ ਸਰਕਾਰਾਂ ਦੀਆਂ ਤਰੱਕੀਆਂ ਤੇ ਉੱਨਤੀਆਂ ਦੀਆਂ ਗੱਲਾਂ ਅਕਸਰ ਹੀ ਕਰਦੇ ਰਹਿੰਦੇ ਹਾਂ। ਪਿਛਲੇ ਦਿਨੀ ਆਪਾਂ ਬਿਹਾਰ ਵਾਲੀ ਸਾਈਡ ਵੀ ਦੇਖਿਆ ਵੀ ਜਿਵੇਂ ਪੁਲ ਪਲ ਉਹਨਾਂ ਦੇ ਬੜੇ ਮਤਲਬ ਮਿੰਟਾਂ ਸਕਿੰਟਾਂ 'ਚ ਹੀ ਡਿੱਗੇ, ਖੁਦਕੁਸ਼ੀ ਕਰ ਗਏ ਆ।
ਖੁਦਕੁਸ਼ੀ ਕਰਨੀ ਸ਼ੁਰੂ ਕਰ ਦਿੱਤੀ ਸੀ ਪੁਲਾਂ ਨੇ।
ਤੇ ਪੁਲ ਤਾਂ ਚਲੋ ਵੱਡੀਆਂ ਗੱਲਾਂ ਨੇ, ਸੜਕਾਂ ਸੁੜਕਾਂ ਵੀ ਐਂ ਹੁੰਦਾ ਵੀ ਬਣਾਤੀਆਂ ਤੇ ਢਹਿ ਗਈਆਂ, ਉੱਥੋਂ ਪੈਰ ਪੂਰ ਮਾਰੋ, ਕਈ ਵਾਰੀ ਤਾਂ ਖੱਡਾ ਮਾੜਾ ਜਿਹਾ ਪੈ ਗਿਆ, ਉੱਥੇ ਮੋਟਰਸਾਈਕਲ ਦਾ ਟਾਇਰ ਵੱਜ ਗਿਆ, ਗੱਡੀ ਦਾ ਟਾਇਰ ਵੱਜ ਗਿਆ, ਉਹ ਨਾਲੇ ਤਾਂ ਟਾਇਰ ਨੂੰ ਖਰਾਬ ਕਰ ਦਿੰਦੀਆਂ ਤੇ ਨਾਲੇ ਉਹਨਾਂ ਦੀ ਬਜਰੀ ਜਿਹੀ ਬਾਹਰ ਨਿਕਲ ਜਾਂਦੀ ਹੈ।
ਜੀ ਜੀ
ਇਹ ਕਿਉਂ ਇਦਾਂ ਹੁੰਦਾ ਹੈ?
ਜੀ।
ਇਹੋ ਜਿਹਾ ਕਿਹੜਾ ਮਟੀਰੀਅਲ ਇਹ ਖਾਸ ਪਾਉਂਦੇ ਆ ਵੀ ਉਹ ਪਲਾਂ ਮਿੰਟਾਂ 'ਚ ਹੀ ਟੁੱਟ ਜਾਂਦੀਆਂ ਨੇ?
ਇਹ ਨਾ ਇੱਕ ਮੁੰਡਾ, ਸ਼ਾਇਦ ਕੀ ਨਾਂ ਸੀ ਰਿਪੋਰਟਰ ਦਾ ਮੈਂ ਭੁੱਲ ਗਿਆ, ਪ੍ਰਵੀਨ, ਉਹਦੀ ਰਿਸਰਚ ਰਿਪੋਰਟ ਆ, ਬਹੁਤ ਅੱਛੀ ਆ, ਸਾਰਿਆਂ ਨੂੰ ਸੁਣਨ ਵਾਲੀ ਆ।
ਜੀ। ਜੀ ਜੀ ਜੀ।
ਔਰ ਮੇਰੇ ਕਹਿ ਲਓ ਕਿ ਮੇਰੇ ਮੁਤਾਬਕ ਮੈਨੂੰ ਵੀ ਅੱਜ ਤੋਂ ਪਹਿਲਾਂ ਕਦੇ ਇਹ ਗੱਲ ਕਿਤੇ ਪੜ੍ਹਨ ਨੂੰ ਨਹੀਂ ਮਿਲੀ ਹੋਏਗੀ ਤੇ ਨਾ ਹੀ ਮੈਂ ਵਾਕਫ ਸੀ ਇਸ ਤੱਥ ਤੋਂ।
ਜੀ। ਹੂੰ। ਜੀ।
ਉਹ ਕੀ ਕਹਿ ਰਹੇ ਆ, ਰਿਸਰਚ ਰਿਪੋਰਟ ਹੈ ਉਹਨਾਂ ਦੀ ਜਿਹੜੀ ਪ੍ਰਵੀਨ ਹੋਰਾਂ ਦੀ, ਉਹ ਕਹਿ ਰਹੇ ਆ ਕਿ ਇਸ ਵੇਲੇ 52,000 ਕਿਲੋਮੀਟਰ ਜਿਹੜਾ ਸਾਡਾ ਸੜਕੀ ਢਾਂਚਾ ਹੈ।
ਜੀ।